ਜਿਹੜਾ ਕੱਲ੍ਹ ਲੰਘਿਆ, ਉਹ ਕਿਸਾਨਾਂ ਵਾਸਤੇ ਤੇ ਪੰਜਾਬੀਆਂ ਵਾਸਤੇ ਬਹੁਤ ਮਾੜਾ ਲੰਘਿਆ। ਅਣਗਿਣਤ ਜਗ੍ਹਾ ਤੇ ਅੱਗ ਲੱਗੀ ਆ, ਬਹੁਤ ਨੁਕਸਾਨ ਹੋਇਆ, ਭਾਰੀ ਨੁਕਸਾਨ ਹੋਇਆ ਵਾ। ਜੀਰੇ ਇਲਾਕੇ ਦੇ ਨਾਲ ਬਿਲਕੁਲ ਜੀਰੇ ਦੇ ਅਹ, ਨਿਆਈ ਕਹਿ ਸਕਦੇ ਆ, ਨਿਆਈ ਚ ਵਸਦੇ ਪਿੰਡ ਜਿਹੜੇ ਜੀਰੇ ਦੇ ਆ, ਮਲਸੀਆਂ ਦੀ ਜ਼ਮੀਨ ਆ, ਬਸਤੀ ਹਾਜੇ ਵਾਲੀ ਆ, ਇੱਕ ਬਸਤੀ ਕੁੱਤੇ ਵਾਲੀ, ਗਾਮੇ ਵਾਲੀ। ਇਹ ਚਾਰਾਂ ਪਿੰਡਾਂ ਦੀ ਇੱਕ ਸੌ ਪੱਚੀ ਕਿੱਲੇ ਚ ਕਣਕ ਜਿਹੜੀ ਆ ਸੜ ਗਈ ਆ। ਤੁਸੀਂ ਆਸੇ ਪਾਸੇ ਦੇਖ ਸਕਦੇ ਆ ਕਿਵੇਂ ਮੰਨ ਲਓ ਵੀ ਲੱਗੇ ਹੋਏ ਆ ਹੁਣ ਥੱਲੇ ਇਕੱਠੀਆਂ ਕਰਨ ਆ ਮਜ਼ਦੂਰ ਜਿਹੜੇ ਆ, ਤੇ ਸੌ ਪਰਸੈਂਟ ਨੁਕਸਾਨ ਆ। ਇੱਕ ਸੌ ਪੱਚੀ ਕਿੱਲੇ ਕੱਲੀ ਕਣਕ ਸੜੀ ਆ, ਨਾੜ ਦੇ ਕਿੰਨੇ ਕਿੱਲੇ ਸੜ ਗਏ ਇਹ ਆਪਾਂ ਨੂੰ ਹਜੇ ਗਿਣਤੀ ਮਿਣਤੀ ਕਰਨ ਵਾਲੀ ਆ। ਦੂਸਰੀ ਗੱਲ, ਕੱਲ੍ਹ ਤੋਂ ਲੈ ਕੇ ਅੱਜ ਤੱਕ ਮੈਂ ਆ ਕੇ ਇਹਨਾਂ ਨੂੰ ਵੀਰ ਉਹਨਾਂ ਨੂੰ ਪੁੱਛਿਆ ਵੀ ਯਾਰ ਕੋਈ ਆਇਆ ਗਰਦੌਰੀ ਕਰਨ ਜਾਂ ਕੁਝ ਤੁਹਾਨੂੰ ਮਿਲਣ? ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਾ ਕੋਈ ਗਰਦੌਰੀ ਕਰਨ ਆਇਆ, ਨਾ ਕੋਈ ਇੱਥੇ ਇਹਨਾਂ ਦਾ ਹਾਲ ਚਾਲ ਪੁੱਛਣ ਆਇਆ ਆ, ਨਾ ਕੋਈ ਮੌਜੂਦਾ ਐਮਐਲਏ ਆਇਆ। ਸੋ ਜਿੰਨਾ ਵੱਡਾ ਇਹ ਨੁਕਸਾਨ ਹੋ ਗਿਆ, ਇਹ ਕਿਸਾਨ ਤਾਂ ਪਤਾ ਨਹੀਂ ਕਿੰਨੇ ਸਾਲਾਂ ਦੇ ਵਿੱਚ ਸੰਭਲਣਗੇ। ਇੱਕ ਮੈਨੂੰ ਸਾ ਇੱਕ ਬਜ਼ੁਰਗ ਖੜਾ ਸੀ, ਉਹ ਕਹਿੰਦਾ ਮੇਰੀ ਸਤਾਰਾਂ ਕਿੱਲੇ ਠੇਕੇ ਤੇ, ਤੁਹਾਡੀ ਅਠਾਰਾਂ ਕਿੱਲੇ ਠੇਕੇ ਵਾਲੀ ਜ਼ਮੀਨ ਦੀ ਸਾਰੀ ਦੀ ਸਾਰੀ ਕਣਕ ਸੜ ਗਈ। ਸੋ ਹਰੇਕ ਦਾ ਦੁੱਖ ਇੱਕ ਤੋਂ ਵੱਧ ਕੇ ਇੱਕ ਆ। ਸੋ ਬੇਨਤੀ ਹੈ ਇੱਕ ਤਾਂ ਸਾਰੇ ਪੰਜਾਬੀਆਂ ਨੂੰ ਵੀ ਭਰਾਵੋ, ਸਰਕਾਰ ਕੀ ਕਰਦੀ ਆ, ਸਰਕਾਰ ਦੇ ਨਾਲ ਲੜ ਭਿੜ ਕੇ ਕਿੰਨਾ ਕਰਾ ਸਕਦੇ ਆ ਆਪਾਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਆਪਾਂ ਇਹਨਾਂ ਭਰਾਵਾਂ ਦੇ ਨਾਲ ਜ਼ਰੂਰ ਖੜੀਏ, ਜਿੰਨੀ ਕੁ ਆਪਾਂ ਮਦਦ ਕਰ ਸਕਦੇ ਆ ਆਪਦੇ ਪੱਧਰ ਤੇ ਉਹ ਜ਼ਰੂਰ ਕਰੀਏ। ਤੇ ਦੂਜੀ ਸਾਡੀ ਸਰਕਾਰ ਨੂੰ ਬਈ ਚੇਤਾਵਨੀ ਆ ਬਈ ਡਰਾਮਾ ਕਰਨ ਤਾਂ ਇੱਥੇ ਕੋਈ ਨਾ ਆਵੇ, ਬਈ ਕੋਈ ਲੈ ਆਵੇ, ਕੋਈ ਛੋਟੇ ਮੋਟੇ ਚੈੱਕ ਜੇ ਦੇਣ ਆ ਜੇ। ਵੱਡਾ ਨੁਕਸਾਨ ਹੋਇਆ ਵਾ, ਇਹਨਾਂ ਦੀ ਘਾਟਾ ਪੂਰਤੀ ਕਰਨੀ ਚਾਹੀਦੀ ਆ ਸਾਰੇ ਕਿਸਾਨਾਂ ਦੀ। ਇਹ ਨਹੀਂ ਆ ਵੀ ਤੁਸੀਂ ਸੋਲਾਂ ਹਜ਼ਾਰ ਵਾਲਾ ਕਾਨੂੰਨ ਬਣਾਤਾ ਤੇ ਫਿਰ ਸੋਲਾਂ ਹਜ਼ਾਰ ਤੋਂ ਵੱਧ ਤਾਂ ਦੇਣਾ ਨਹੀਂ ਜੀ ਕਿਸੇ ਨੂੰ ਅਸੀਂ। ਇਹ ਕਾਨੂੰਨਾਂ ਤੋਂ ਉੱਤੇ ਉੱਠ ਕੇ ਸੋਚਣ ਵਾਲੀ ਗੱਲ ਆ, ਤਾਂ ਕਿ ਇਹਨਾਂ ਸਾਰਿਆਂ ਪਰਿਵਾਰਾਂ ਦਾ ਕੋਈ ਹੱਲ ਹੋ ਸਕੇ, ਇਹਨਾਂ ਸਾਰਿਆਂ ਪਰਿਵਾਰਾਂ ਨੂੰ ਕੁਝ ਰਾਹਤ ਮਿਲ ਸਕੇ ਤੇ ਜਿੰਨਾ ਨੁਕਸਾਨ ਆ ਉਹਦੀ ਕੁਛ ਨਾ ਕੁਛ ਜਿਹੜੇ ਜ਼ਖਮ ਆ ਇਹਨਾਂ ਤੇ ਆਪਾਂ ਮਲਮ ਲਾ ਸਕੀਏ। ਆਹ ਦੇਖੋ ਕਿਵੇਂ ਹਨੇਰੀਆਂ ਚੱਲਦੀਆਂ ਉੱਧਰ, ਬਾਬ ਉੱਡਦੇ ਆ। ਅੱਜ ਵੀ ਜਦੋਂ ਆਪਾਂ ਗੱਲ ਕਰ ਰਹੇ ਉਦੋਂ ਵੀ ਕਈ ਜਗ੍ਹਾ ਤੇ ਅੱਗ ਲੱਗੀ ਹੋਈ ਆ। ਸੋ ਸਰਕਾਰ ਨੂੰ ਚੇਤਾਵਨੀ ਆ, ਸਰਕਾਰ ਨੂੰ ਆਖ ਰਹੇ ਆ ਵੀ ਛੇਤੀ ਇੱਥੇ ਪਹੁੰਚ ਕੇ ਜਿਹੜੇ ਜਿਹੜੇ ਭਰਾਵਾਂ ਦੀ ਕਣਕ ਆ ਉਹ ਗਰਦੌਰੀ ਕਰੋ, ਗਰਦੌਰੀ ਕਰਕੇ ਉਹਨਾਂ ਨੂੰ ਫੌਰੀ ਮੁਆਵਜ਼ਾ ਦਿਓ। ਨਹੀਂ ਮਜਬੂਰ ਹੋਵਾਂਗੇ ਝੰਡੇ ਚੱਕਣ ਵਾਸਤੇ, ਲੜਾਈ ਲੜਨ ਵਾਸਤੇ ਮਜਬੂਰ ਹੋਵਾਂਗੇ, ਕਿਉਂਕਿ ਕਿਸਾਨ ਜਥੇਬੰਦੀ ਬਣਾਈ ਹੈ ਕਿਸਾਨਾਂ ਵਾਸਤੇ। ਜੇ ਹੁਣ ਕਿਸਾਨਾਂ ਤੇ ਸੰਕਟ ਪਿਆ ਵਾ ਤੇ ਕਿਸਾਨ ਜਥੇਬੰਦੀ ਡਟ ਕੇ ਨਾਲ ਖੜੂਗੀ ਤੇ ਇਹਨਾਂ ਦਾ ਭਰਪਾਈ ਕਰਾਉਣ ਤੱਕ ਜੋ ਵੀ ਲੜਾਈ ਲੜਨੀ ਪਈ ਲੜਾਂਗੇ। ਧੰਨਵਾਦ।
ਹੁਣ ਵੀ ਸਾਧੂ ਵਾਲੇ ਨੂੰ ਅੱਗ।